ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਮੈਂ ਨਵਜੋਤ ਕੌਰ ਲੰਬੀ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀ ਵੀਰਾਂ ਨੂੰ ਮੇਰੇ ਵੱਲੋਂ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਵੀਰੋ, ਸਾਡਾ ਇੱਕ ਵੀਰ ਬਹੁਤ ਖੂਬਸੂਰਤ ਲਾਈਨਾਂ ਲਿਖਦਾ, ਉਸ ਦਾ ਨਾਮ ਮਨਦੀਪ ਸਿੰਘ ਹੈ। ਜਦੋਂ ਕਦੇ ਵੀ ਇਨਕਲਾਬ ਦੀ ਗੱਲ ਚੱਲੀ ਏ, ਚਾਹੇ ਉਹ ਭਗਤ ਸਿੰਘ ਹੋਰਾਂ ਦਾ ਸਮਾਂ ਹੋਵੇ, ਕਰਤਾਰ ਸਿੰਘ ਸਰਾਭੇ ਹੋਰਾਂ ਦਾ ਸਮਾਂ ਹੋਵੇ, ਕਲਮ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸੋ ਸਾਡੇ ਉਸ ਵੀਰ ਵੱਲੋਂ ਲਿਖੀਆਂ ਲਾਈਨਾਂ ਤੁਹਾਡੇ ਸਾਰਿਆਂ ਦੇ ਨਾਮ ਸਾਂਝੀਆਂ ਕਰਨ ਜਾ ਰਹੀ ਹਾਂ। ਵੀਰੋ, ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੱਥੇ ਕਿਤੇ ਵੀ ਪੰਜਾਬ ਦੀ ਗੱਲ ਚੱਲੀ ਏ, ਭਗਵੰਤ ਮਾਨ ਵੱਲੋਂ ਇਨਕਲਾਬ ਦੀ ਗੱਲ ਚੱਲੀ ਏ। ਸਾਡੇ ਵੱਲ ਟਿਕੀਆਂ ਨੇ ਨਜ਼ਰਾਂ ਸਾਰੀ ਦੁਨੀਆ ਦੀਆਂ, ਕਿਉਂ ਹਾਕਮਾਂ ਵੱਲੋਂ ਇੱਥੇ ਪੈਸੇ ਤੇ ਸ਼ਰਾਬ ਦੀ ਗੱਲ ਚੱਲੀ ਏ। ਕਿਉਂ ਵੇਚ ਰਹੇ ਹਾਂ ਭਵਿੱਖ ਅਸੀਂ ਆਪਣੇ ਬੱਚਿਆਂ ਦਾ, ਜਦੋਂ ਉਹਨਾਂ ਦੀਆਂ ਅੱਖਾਂ ਵਿੱਚ ਨਵੇਂ ਖਾਬ ਦੀ ਗੱਲ ਚੱਲੀ ਏ। ਸੋਚ ਸੁਖਪਾਲ ਖਹਿਰੇ ਦੀ, ਜੋ ਖਰੀਦਿਆ ਉਹ ਵੇਚਣਾ ਵੀ ਅੱਗੇ, ਪਿਛਲੇ 17 ਸਾਲਾਂ ਤੋਂ ਇਸੇ ਹਿਸਾਬ ਦੀ ਗੱਲ ਚੱਲੀ ਏ। ਜਿੱਥੇ ਸੇਵ ਨਹੀਂ ਕਿਸਾਨੀ ਜਵਾਨੀ ਤੇ ਗ੍ਰੰਥ ਸਾਡੇ, ਕੇਜਰੀਵਾਲ ਲਈ ਨਵੇਂ ਇਨਸਾਫ ਦੀ ਗੱਲ ਚੱਲੀ ਏ। ਅੰਗਰੇਜ਼ਾਂ ਨਾਲ ਲੜ ਕੇ ਦਵਾਏ ਸੀ ਸਾਨੂੰ ਹੱਕ ਸਾਡੀਆਂ ਵੋਟਾਂ ਦੇ, ਤਾਂ ਹੀ ਤਾਂ ਘਰ ਘਰ ਵਿੱਚ ਭਗਤ ਸਿੰਘ ਜਨਾਬ ਦੀ ਗੱਲ ਚੱਲੀ ਏ। ਜਦੋਂ ਭ੍ਰਿਸ਼ਟਾਚਾਰੀ, ਤਾਨੇਸ਼ਾਹੀ ਤੇ ਬੇਰੁਜ਼ਗਾਰੀ ਵਿਰੁੱਧ ਲੜਨਗੇ ਲੋਕ, 4 ਫਰਵਰੀ 2017 ਤੇ 24 ਮਾਘ ਦੀ ਗੱਲ ਚੱਲੀ ਏ। ਪੰਜਾਬ ਪੰਜਾਬੀ ਹਰ ਇਨਕਲਾਬ ਲਈ ਆਏ ਅੱਗੇ, ਮਨਦੀਪ ਸਿਆਂ ਤਾਂ ਹੀ ਤਾਂ ਕੰਡਿਆਂ ਵਿਚਲੇ ਗੁਲਾਬ ਦੀ ਗੱਲ ਚੱਲੀ ਏ। ਅੱਜ ਘਰ ਘਰ ਵਿੱਚ ਆਮ ਆਦਮੀ ਪਾਰਟੀ ਦੇ ਇਨਕਲਾਬ ਦੀ ਗੱਲ ਚੱਲੀ ਏ, ਆਮ ਆਦਮੀ ਪਾਰਟੀ ਦੇ ਇਨਕਲਾਬ ਦੀ ਗੱਲ ਚੱਲੀ ਏ। ਸੋ ਵੀਰੋ, ਸਾਡਾ ਇਹ ਵੀਰ ਹੋਰ ਬਹੁਤ ਖੂਬਸੂਰਤ ਲਾਈਨਾਂ ਲਿਖਦਾ। ਸੋ ਇਸ ਵੱਲੋਂ ਲਿਖੀਆਂ ਗਈਆਂ ਹੋਰ ਚੰਦ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੀ ਹਾਂ। ਨਵੇਂ ਸਿਰਜਦੇ ਪੰਜਾਬ ਲਈ ਭਗਵੰਤ ਮਾਨ ਵਾਂਗ ਕੁਝ ਕਰਕੇ ਤਾਂ ਵੇਖ, ਇੱਕ ਵਾਰ ਹੱਥ ਵਿੱਚ ਝਾੜੂ ਫੜ ਕੇ ਤਾਂ ਵੇਖ। ਬਣ ਜਾਊਗਾ ਪੰਜਾਬ ਮੁੜ ਸੋਨੇ ਦੀ ਚਿੜੀ, ਕੇਜਰੀਵਾਲ ਦੀ ਸੋਚ ਨਾਲ ਖੜ ਕੇ ਤਾਂ ਵੇਖ। ਕਿਉਂ ਕਰਦੀ ਏ ਸਲਾਮ ਦੁਨੀਆ ਸੂਰਜ ਨੂੰ, ਕਾਲੇ ਬਾਦਲਾਂ ਨੂੰ ਪਾਸੇ ਕਰ ਸੂਰਜ ਵਾਂਗ ਚੜ੍ਹ ਕੇ ਤਾਂ ਵੇਖ। ਬਚ ਜਾਊਗੀ ਜਵਾਨੀ ਕਿਸਾਨੀ ਤੇ ਗ੍ਰੰਥ ਤੇਰੇ, ਭਗਤ ਸਿੰਘ ਵਾਂਗ ਸਿਸਟਮ ਦੇ ਨਾਲ ਲੜ ਕੇ ਤਾਂ ਵੇਖ। ਨਹੀਂ ਮਿਲਣੇ ਰੁਜ਼ਗਾਰ ਤੈਨੂੰ ਟੈਂਕੀਆਂ ਤੇ ਚੜ੍ਹ ਚੜ੍ਹ ਕੇ, ਬਣ ਮੈਂਬਰ ਆਪ ਦਾ ਤੇ ਕਾਗਜ਼ ਭਰ ਕੇ ਤਾਂ ਵੇਖ। ਉੱਠਿਆ ਏ ਫਿਰ ਇਨਕਲਾਬ ਪੰਜਾਬ ਦੀ ਧਰਤੀ ਤੋਂ, ਐਚ.ਐਸ. ਫੂਲਕਾ ਵਾਂਗ ਪੰਜਾਬੀਆਂ ਲਈ ਅੜ ਕੇ ਤਾਂ ਵੇਖ। ਵੇਖ ਰਹੀ ਆ ਮਨਦੀਪ ਨਵੀਂ ਪੀੜ੍ਹੀ ਤੇਰੇ ਜਜ਼ਬਾਤਾਂ ਨੂੰ, ਮੱਚਦੀ ਸ਼ਮ੍ਹਾ ਤੇ ਪਰਵਾਨੇ ਵਾਂਗ ਸੜ ਕੇ ਤਾਂ ਵੇਖ, ਮੱਚਦੀ ਸ਼ਮ੍ਹਾ ਤੇ ਪਰਵਾਨੇ ਵਾਂਗ ਸੜ ਕੇ ਤਾਂ ਵੇਖ। ਸੋ ਵੀਰੋ, ਸਾਡੇ ਕੋਲੇ ਕੇਵਲ 15-20 ਦਿਨ ਰਹਿ ਗਏ ਆ ਪੰਜਾਬੀਆਂ ਨੂੰ ਜਗਾਉਣ ਲਈ, ਨਵਾਂ ਇਨਕਲਾਬ ਲਿਆਉਣ ਲਈ। ਸਾਡੇ ਕੋਲੇ ਸਭ ਤੋਂ ਵੱਡਾ ਹਥਿਆਰ ਸਿਰਫ ਔਰ ਸਿਰਫ ਸੋਸ਼ਲ ਮੀਡੀਆ ਦਾ ਹਥਿਆਰ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਪੀਟੀਸੀ ਨਿਊਜ਼ ਤੇ ਜੀ ਪੰਜਾਬੀ ਵਾਲੇ ਤਾਂ ਸਾਡੀਆਂ ਤਾਰੀਫਾਂ ਕਰਨਗੇ ਨਹੀਂ। ਸੋ ਵੀਰੋ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਸੀਂ ਪੰਜਾਬੀਆਂ ਨੂੰ ਜਗਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।